ਮੈਂ ਤਾਂ ਪਹਿਲਾਂ ਸਭ ਤੋਂ ਪ- ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ। ਔਰ ਮੈਨੂੰ ਇਹ ਭਰੋਸਾ ਪ੍ਰਗਟ ਕਰਨ ਦੇ ਵਿੱਚ ਮੇਰੇ ਸਾਥ ਇਲਾਕੇ ਦੇ ਲੋਕਾਂ ਦਾ ਜੋ ਸਹਿਯੋਗ ਆ, ਪਿਆਰ ਆ, ਸਾਥ ਆ, ਇਹ ਉਹਦੇ ਸਦਕਾ ਹੋ ਸਕਿਆ। ਔਰ ਜਿੱਥੇ ਤੱਕ ਤੁਸੀਂ ਹਲਕੇ ਦੀ ਗੱਲ ਕਰਦੇ ਹੋ, ਜਗਰਾਉਂ ਜਾਂ ਹੋਰ, ਸਾਰੇ ਮੇਰੇ ਪਹਿਲਾਂ ਹੀ ਵਾਕਫ ਲੋਕ ਨੇ। ਦੂਜਾ, ਬੰਦੇ ਤੋਂ ਪਹਿਲਾਂ ਬੰਦੇ ਤੱਕ ਕਿਰਦਾਰ ਪਹੁੰਚ ਜਾਂਦਾ, ਉਹਦੇ ਕੀਤੇ ਹੋਏ ਕੰਮ ਪਹੁੰਚ ਜਾਂਦੇ ਨੇ, ਜੋ ਸਾਡਾ ਸੁਭਾਅ ਆ ਉਹ ਪਹੁੰਚ ਜਾਂਦਾ ਬੰਦੇ ਤੱਕ ਕਿਸੇ ਦਾ ਵੀ। ਔਰ ਜਿਹੜਾ ਸਾਡੇ ਪਿਛਲੇ ਸਮੇਂ ਦੇ ਵਿੱਚ ਸਮਾਜ ਸੇਵਾ ਕੀਤੀ ਹੋਈ ਹੈ, ਲੋਕਾਂ ਨਾਲ ਪਿਆਰ ਬਣਾਇਆ ਹੋਇਆ, ਉਹਦੇ ਸਦਕਾ ਮੈਨੂੰ ਪੂਰਨ ਭਰੋਸਾ ਵੀ ਮੈਂ ਕਿਤੇ ਜਾਵਾਂ ਚਾਹੇ ਨਾ ਜਾਵਾਂ, ਵੋਟ ਪੈ ਜਾਣੀ ਹੈ।
ਸੈਂਤੀ ਦਿਨ ਰਹਿ ਗਏ ਆ ਟੋਟਲ, ਸੈਂਤੀ ਦਿਨ ਦੇ ਵਿੱਚ ਆਪਾਂ ਲੋਕਾਂ ਦੇ ਵਿੱਚ ਵਿਚਰਨਾ ਹੈਗਾ, ਤਾਂ ਕੀ ਦੇਖੋਗੇ ਕਿ ਲੋਕ ਕਿਸ ਤਰ੍ਹਾਂ ਫਤਵਾ ਦੇਣਗੇ?
ਦੇਖੋ, ਜੇ ਅਸੀਂ ਆਪਣੇ ਕੰਮਾਂ ਵੱਲ ਦੇਖੀਏ, ਆਪਣੇ ਸੁਭਾਅ ਵੱਲ, ਆਪਣੇ ਸਾਥੀਆਂ ਦੇ ਟੀਮ ਵੱਲ ਦੇਖੀਏ ਤੇ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਜਿੱਥੇ ਜਿ- ਜਿਹੜੀ ਜਿਹੜੀ ਇਲੈਕਸ਼ਨ ਲੜੀ ਆ, ਮਾਲਕ ਦੀ ਕਿਰਪਾ ਨਾਲ ਜੇ ਕੌਂਸਲਰ ਰਹੇ ਆ ਤਾਂ ਵੀ ਸਫਲ, ਜੇ ਐਮਐਲਏ ਰਹੇ ਆ ਤਾਂ ਵੀ ਸਫਲ, ਅੱਜ ਮਾਲਕ ਕਿਰਪਾ ਕਰੂਗਾ, ਜਦੋਂ ਐਮਪੀ ਬਣਾਂਗੇ ਤਾਂ ਵੀ ਸਫਲ ਹੋਵਾਂਗੇ।
ਤਾਂ ਹੋਰ ਕਿਸ ਤਰ੍ਹਾਂ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਮਿਲਣ, ਜਿਹੜੇ ਵਰਕਰ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਨਾਰਾਜ਼ ਸੀ, ਉਹ ਕਿਸ ਤਰ੍ਹਾਂ ਦੀ ਨਾਰਾਜ਼ਗੀ ਨੂੰ ਉਹਨਾਂ ਨੂੰ ਦੂਰ ਕਰੋਗੇ ਤੁਸੀਂ?
ਨਹੀਂ, ਨਾਰਾਜ਼ ਹੈ ਹੀ ਨਹੀਂ ਕੋਈ ਸਾਡੇ ਨਾਲ।
ਕਈ ਸ਼੍ਰੋਮਣੀ ਅਕਾਲੀਦਲ ਦੇ ਵਿੱਚ ਨਾਰਾਜ਼ ਹੋ ਕੇ ਦੂਜੀ ਪਾਰਟੀਆਂ ਦੇ ਵਿੱਚ ਵੀ ਗਏ ਸੀ, ਹੁਣ ਲੱਗਦਾ ਕਿ ਉਹ ਘਰ ਵਾਪਸੀ ਕਰ ਲੈਣਗੇ?
ਬਹੁਤ ਵਾਪਸ ਆ ਜਾਣਗੇ ਬੜੇ, ਕੋਈ ਨਾਰਾਜ਼ ਹੋ ਕੇ ਨਹੀਂ ਗਏ ਸੀ। ਕਈ ਵਾਰੀ ਕੋਈ ਮੌਕਾ ਪ੍ਰਸਤੀ ਹੁੰਦੀ ਹੈ, ਕਈ ਵਾਰੀ ਬੰਦਾ ਚਲੇ ਜਾਂਦਾ ਵੀ ਸਾਨੂੰ ਫਾਇਦਾ ਹੋ ਜਾਵੇ ਕਿਤੇ।
ਕਿਉਂਕਿ ਦਸ ਸਾਲ ਦਾ ਇੰਤਜ਼ਾਰ ਸੀ। ਤੁਸੀਂ ਦੇਖ ਰਹੇ ਹੋ The Chirag News, ਮੈਂ ਤੁਹਾਡਾ ਆਪਣਾ ਸੰਦੀਪ ਚੱਡਾ। ਜੋ ਜੋ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਤਾਂ ਅਪ- ਹਰ ਪਾਰਟੀ ਆਪਣੇ ਆਪਣੇ ਉਮੀਦਵਾਰ ਜੋ ਚੋਣਾਂ ਦੇ ਵਿੱਚ ਉਤਾਰ ਰਹੀ ਹੈ, ਤੇ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੂੰ ਕੱਲ ਸ਼੍ਰੋਮਣੀ ਅਕਾਲੀਦਲ ਤੋਂ ਜੋ ਟਿਕਟ ਦੇ ਕੇ ਨਵਾਜਿਆ ਗਿਆ ਹੈਗਾ। ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਬੜੇ ਲੰਬੇ ਸਮੇਂ ਤੋਂ ਉਡੀਕ ਸੀ ਸ਼੍ਰੋਮਣੀ ਅਕਾਲੀਦਲ ਨੂੰ ਕਿ ਕੱਲ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਗਿਆ। ਕਿਸ ਤਰ੍ਹਾਂ ਦੇਖ ਰਹੇ ਹੋ, ਜਗਰਾਉਂ ਤੱਕ ਜਿਹੜਾ ਹਲਕਾ ਹੈਗਾ, ਕਿਸ ਤਰ੍ਹਾਂ ਲੋਕਾਂ 'ਚ ਵਿਚਰੋਗੇ?
ਦੇਖੋ, ਮੈਂ ਤਾਂ ਪਹਿਲਾਂ ਸਭ ਤੋਂ ਪ- ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ।
ਔਰ ਮੈਨੂੰ ਇਹ ਭਰੋਸਾ ਪ੍ਰਗਟ ਕਰਨ ਦੇ ਵਿੱਚ ਮੇਰੇ ਸਾਥ ਇਲਾਕੇ ਦੇ ਲੋਕਾਂ ਦਾ ਜੋ ਸਹਿਯੋਗ ਆ, ਪਿਆਰ ਆ, ਸਾਥ ਆ, ਇਹ ਉਹਦੇ ਸਦਕਾ ਹੋ ਸਕਿਆ। ਉਹਦੇ ਕਰਕੇ ਮੈਨੂੰ ਪਾਰਟੀ ਨੇ ਮਾਨਤਾ ਦਿੱਤੀ ਹੈ, ਕਿਉਂਕਿ ਮੇਰੇ ਨਾਲ ਲੋਕ ਪਿਆਰ ਕਰਦੇ ਨੇ, ਮੇਰੇ ਸਾਥੀ ਨੇ, ਮੇਰੇ ਸੱਜਣ ਨੇ। ਉਹਨਾਂ ਨੇ ਮੇਰੀ, ਚਾਹੇ ਮੈਂ ਸੱਤਾ ਦੇ ਵਿੱਚ ਨਹੀਂ ਰਿਹਾ, ਪਰ ਮੇਰੇ ਨਾਲ ਜੁੜੇ ਰਹੇ, ਮੈਂ ਉਹਨਾਂ ਨਾਲ ਜੁੜਿਆ ਰਿਹਾ। ਇਸ ਕਰਕੇ ਅੱਜ ਪਾਰਟੀ ਨੇ ਫੈਸਲਾ ਕੀਤਾ ਮੇਰਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਜਿੱਥੇ ਤੱਕ ਤੁਸੀਂ ਹਲਕੇ ਦੀ ਗੱਲ ਕਰਦੇ ਹੋ, ਜਗਰਾਉਂ ਜਾਂ ਹੋਰ, ਸਾਰੇ ਮੇਰੇ ਪਹਿਲਾਂ ਹੀ ਵਾਕਫ ਲੋਕ ਨੇ। ਦੂਜਾ, ਬੰਦੇ ਤੋਂ ਪਹਿਲਾਂ ਬੰਦੇ ਦਾ ਕਿਰਦਾਰ ਪਹੁੰਚ ਜਾਂਦਾ, ਉਹਦੇ ਕੀਤੇ ਹੋਏ ਕੰਮ ਪਹੁੰਚ ਜਾਂਦੇ ਨੇ, ਜੋ ਸਾਡਾ ਸੁਭਾਅ ਆ ਉਹ ਪਹੁੰਚ ਜਾਂਦਾ ਬੰਦੇ ਦਾ, ਕਿਸੇ ਦਾ ਵੀ। ਔਰ ਜਿਹੜਾ ਸਾਡੇ ਪਿਛਲੇ ਸਮੇਂ ਦੇ ਵਿੱਚ ਸਮਾਜ ਸੇਵਾ ਕੀਤੀ ਹੋਈ ਹੈ, ਲੋਕਾਂ ਨਾਲ ਪਿਆਰ ਬਣਾਇਆ ਹੋਇਆ, ਉਹਦੇ ਸਦਕਾ ਮੈਨੂੰ ਪੂਰਨ ਭਰੋਸਾ ਵੀ ਮੈਂ ਕਿਤੇ ਜਾਵਾਂ ਚਾਹੇ ਨਾ ਜਾਵਾਂ, ਵੋਟ ਪੈ ਜਾਣੀ। ਕਿਉਂਕਿ ਸਾਡਾ ਜਿਹੜਾ ਸਾਰੇ ਸਾਥੀਆਂ ਦਾ, ਸਾਡੀ ਟੀਮ ਦਾ ਇੱਕ ਕਿਰਦਾਰ ਆ, ਇੱਕ ਕਰੈਕਟਰ ਆ, ਉਹਨੂੰ ਲੋਕ ਮਾਨਤਾ ਦਿੰਦੇ ਨੇ, ਉਹਨੂੰ ਲੋਕ ਮੰਨਦੇ ਨੇ ਵੀ ਇਹ ਜਿਹੜੇ ਸਮਾਜ ਸੇਵਾ ਸਹੀ ਤਰੀਕੇ ਨਾਲ ਕਰਦੇ ਆ। ਜਿੱਥੇ ਕੋਈ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਫੰਕਸ਼ਨ ਹੋਵੇ, ਅਸੀਂ ਜਾਈਦਾ। ਇਹਨਾਂ ਵਾਂਗੂ ਥੋੜ੍ਹਾ ਬਿੱਟੂ ਹੋਣਾ ਵਾਂਗੂ ਵੀ ਪੰਜ ਸਾਲ ਮੁੜ ਕੇ ਬੌੜਨਾ ਨਹੀਂ, ਵੋਟ ਲੈ ਲੈਣੀ ਆ, ਮੁੜ ਕੇ ਆਉਣਾ ਨਹੀਂ, ਜਾਂ ਐਸੇ ਕੰਮ ਕਰਨੇ ਨੇ ਵੀ ਲੋਕਾਂ ਨੂੰ ਮੁੜ ਕੇ ਪਾਰਟੀ ਬਦਲਣੀ ਪਵੇ। ਇਸ ਕਰਕੇ ਸਾਨੂੰ ਆਪਣੇ ਆਪ 'ਤੇ ਅਤੇ ਆਪਣੇ ਸਾਥੀਆਂ 'ਤੇ ਬੜਾ ਭਰੋਸਾ, ਮਾਲਕ ਕਿਰਪਾ ਕਰੂਗਾ, ਸਾਰੇ ਘਰ ਘਰ ਸਾਡੀ ਆਵਾਜ਼ ਪਹੁੰਚ ਗਈ ਹੈ ਅਤੇ ਪਹੁੰਚ ਜਾਣੀ ਹੈ।
ਸੈਂਤੀ ਦਿਨ ਰਹਿ ਗਏ ਆ ਟੋਟਲ, ਸੈਂਤੀ ਦਿਨ ਦੇ ਵਿੱਚ ਆਪਾਂ ਲੋਕਾਂ ਦੇ ਵਿੱਚ ਵਿਚਰਨਾ ਹੈਗਾ, ਤਾਂ ਕੀ ਦੇਖੋਗੇ ਕਿ ਲੋਕ ਕਿਸ ਤਰ੍ਹਾਂ ਫਤਵਾ ਦੇਣਗੇ?
ਦੇਖੋ, ਫਾਤਮਾ ਲੋਕ, ਮੈਂ ਪਹਿਲਾਂ ਕਹਿ ਚੁੱਕਿਆ, ਇੱਕ ਕਰੈਕਟਰ, ਇੱਕ ਕੰਮ, ਪਿਛਲੇ ਕੀਤੇ ਹੋਏ ਸਾਡੇ ਕੰਮ ਅਤੇ ਸਾਡਾ ਜਿਹੜਾ ਸਾਰੇ ਟੀਮ ਦਾ ਕਰੈਕਟਰ ਆ, ਉਹਦੇ ਸਦਕਾ ਲੋਕ ਸਾਡੇ ਨਾਲ ਚੱਲਣਗੇ ਹੀ ਚੱਲਣਗੇ। ਕਿਉਂਕਿ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਦਲ ਬਦਲੂ ਜਾਂ ਜਿਹੜੇ ਹੋਰ ਇੱਕ ਹੋਰ ਆ ਵਿਚਾਰਾ, ਉਹਦਾ ਆਪਾਂ ਸਾਰੇ ਜਾਣਦੇ ਹਾਂ ਵੀ ਉਹ ਵੋਟ ਦਾ ਹੱਕਦਾਰ ਹੀ ਨਹੀਂ ਕਿਸੇ ਰੂਪ ਦੇ ਵਿੱਚ ਬਣ ਸਕਦਾ।
ਮਤਲਬ ਮੁਕਾਬਲਾ ਕਿਸੇ ਨਾਲ ਦੇਖ ਕਿਸ ਨਾਲ ਦੇਖਦੇ ਹੋ ਤੁਸੀਂ?
ਦੇਖੋ, ਜੇ ਅਸੀਂ ਆਪਣੇ ਕੰਮਾਂ ਵੱਲ ਦੇਖੀਏ, ਆਪਣੇ ਸੁਭਾਅ ਵੱਲ, ਆਪਣੇ ਸਾਥੀਆਂ ਦੇ ਟੀਮ ਵੱਲ ਦੇਖੀਏ, ਤਾਂ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਜਿੱਥੇ ਜਿਹੜੀ ਜਿਹੜੀ ਇਲੈਕਸ਼ਨ ਲੜੀ ਆ, ਮਾਲਕ ਦੀ ਕਿਰਪਾ ਨਾਲ ਜੇ ਕੌਂਸਲਰ ਰਹੇ ਹਾਂ ਤਾਂ ਵੀ ਸਫਲ, ਜੇ ਐਮ ਐਲ ਏ ਰਹੇ ਹਾਂ ਤਾਂ ਵੀ ਸਫਲ। ਅੱਜ ਮਾਲਕ ਕਿਰਪਾ ਕਰੂਗਾ, ਜਦੋਂ ਐਮ ਪੀ ਬਣਾਂਗੇ ਤਾਂ ਵੀ ਸਫਲ ਹੋਵਾਂਗੇ।
ਤਾਂ ਹੋਰ ਕਿਸ ਤਰ੍ਹਾਂ ਵਰਕਰਾਂ ਦੇ ਵਿੱਚ ਕਿਸ ਤਰ੍ਹਾਂ ਮਿਲਣ, ਜਿਹੜੇ ਵਰਕਰ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਨਾਰਾਜ਼ ਸੀ, ਉਹ ਕਿਸ ਤਰ੍ਹਾਂ ਦੀ ਨਾਰਾਜ਼ਗੀ ਨੂੰ ਉਹਨਾਂ ਨੂੰ ਦੂਰ ਕਰੋਗੇ ਤੁਸੀਂ?
ਨਹੀਂ, ਨਾਰਾਜ਼ ਹੈ ਹੀ ਨਹੀਂ ਕੋਈ ਸਾਡੇ ਨਾਲ, ਕੋਈ ਨਾਰਾਜ਼ ਨਹੀਂ, ਸਾਰੇ ਪਿਆਰ ਕਰਦੇ ਨੇ।
ਕਿਉਂਕਿ ਲੱਗ ਕਈ ਕਹਿ ਰਹੇ ਹੈ ਕਿ ਕਈ ਸ਼੍ਰੋਮਣੀ ਅਕਾਲੀਦਲ ਦੇ ਵਿੱਚ ਨਾਰਾਜ਼ ਹੋ ਕੇ ਦੂਜੀ ਪਾਰਟੀਆਂ ਦੇ ਵਿੱਚ ਵੀ ਗਏ ਸੀ, ਹੁਣ ਲੱਗਦਾ ਕਿ ਉਹ ਘਰ ਵਾਪਸੀ ਕਰ ਲੈਣਗੇ?
ਨਹੀਂ, ਬਹੁਤ ਵਾਪਸ ਆ ਜਾਣਗੇ ਬੜੇ, ਕੋਈ ਨਾਰਾਜ਼ ਹੋ ਕੇ ਨਹੀਂ ਗਏ ਸੀ। ਕਈ ਵਾਰੀ ਕੋਈ ਮੌਕਾ ਪ੍ਰਸਤੀ ਹੁੰਦੀ ਹੈ, ਕਈ ਵਾਰੀ ਬੰਦਾ ਚਲੇ ਜਾਂਦਾ ਵੀ ਸਾਨੂੰ ਫਾਇਦਾ ਹੋ ਜਾਵੇ ਕਿਤੇ।
ਕਿਉਂਕਿ ਦਸ ਸਾਲ ਦਾ ਇੰਤਜ਼ਾਰ ਸੀ ਸ਼੍ਰੋਮਣੀ ਅਕਾਲੀਦਲ, ਦਸ ਸਾਲ ਬਾਅਦ ਮਤਲਬ ਕਿ ਦੁਬਾਰਾ ਇੱਕ ਪੈਰ ਵਰਸਾਰਨ ਦੇ ਵਿੱਚ ਲੱਗੀ ਹੋਈ ਹੈ ਕਿ ਅਸੀਂ ਬਹੁਤ ਪਿੱਛੇ ਹੋ ਗਏ ਹਾਂ, ਇਸ ਤਰ੍ਹਾਂ ਲੋਕ ਕਹਿ ਰਹੇ ਹੈਗੇ।
ਦੇਖੋ, ਪੰਜਾਬ ਦੀ ਮਾਂ ਪਾਰਟੀ ਹੈ ਸ਼੍ਰੋਮਣੀ ਅਕਾਲੀਦਲ, ਸਾਰੇ ਵਰਗ ਇਹਨੂੰ ਪਿਆਰ ਕਰਦੇ ਨੇ। ਅੱਜ ਲੋਕ ਮਹਿਸੂਸ ਕਰਦੇ ਨੇ ਵੀ ਜਿਹੜੇ ਸਮੇਂ ਅਕਾਲੀਦਲ ਦਾ ਰਾਜ ਸੀ, ਉਸ ਸਮੇਂ ਅਮਨ ਅਤੇ ਸ਼ਾਂਤੀ ਸੀ, ਭਾਈਚਾਰਕ ਸਾਂਝ ਮਜ਼ਬੂਤ ਸੀ, ਵਿਕਾਸ ਹੋ ਰਿਹਾ ਸੀ, ਖੁਸ਼ਹਾਲੀ ਸੀ। ਅੱਜ ਤਾਂ ਤੁਸੀਂ ਅੰਮ੍ਰਿਤ ਵੇਲੇ ਸਵੇਰੇ ਸਾਝਰੇ ਸੈਰ ਕਰਨ ਨਹੀਂ ਜਾ ਸਕਦੇ, ਹਾਲਾਤ ਕੈਸੇ ਨੇ। ਤੁਸੀਂ ਘਰੋਂ ਨਿਕਲੋਗੇ, ਪਤਾ ਨਹੀਂ ਬਾਹਰ ਜਾਂਦੇ ਹੋਏ ਤੁਸੀਂ ਜਦੇ ਲੁੱਟੇ ਜਾਓਗੇ। ਇਹ ਜਿਹੜੀ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਮਾਹੌਲ ਬਣਾਤਾ, ਜਿਹੜਾ ਕਦੇ ਵੀ ਨਹੀਂ ਅੱਜ ਤੱਕ ਇੱਦਾਂ ਹੋ ਸਕਿਆ।
ਆਪਾਂ ਸਾਰੀ ਸਾਰੀ ਰਾਤ ਤੁਰੇ ਫਿਰਦੇ ਸੀ, ਕੋਈ ਡਰ ਨਹੀਂ ਹੁੰਦਾ ਸੀ, ਕੋਈ ਭੌ ਨਹੀਂ ਹੁੰਦਾ ਸੀ। ਹੁਣ ਅੰਮ੍ਰਿਤ ਵੇਲੇ ਸੈਰ ਕਰਨ ਤੋਂ ਵੀ ਡਰਦੇ ਆ ਲੋਕ।
ਹੁਣ ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਵਿਚਰੋਗੇ? ਕਿਉਂਕਿ ਹਰ ਮੁੱਦਾ ਤਾਂ ਜੋ ਪੁਰਾਣੇ ਹੋ ਚੁੱਕੇ ਆ। ਤੁਸੀਂ ਕਹਿ ਰਹੇ ਸੀ ਕਿ ਪਿੱਛੇ ਵੀ ਇੰਟਰਵਿਊ ਕੀਤੀ ਸੀ, ਤੁਸੀਂ ਕਹਿ ਰਹੇ ਸੀ ਹਸਪੀਟਲ ਸੁਭਾਸ਼ ਨਗਰ ਦਾ ਗਿਆ। ਹੁਣ ਕਿਹੜੇ ਮੁੱਦੇ ਐਸੇ ਲੈ ਕੇ ਜੋ ਲੋਕਾਂ ਦੇ ਵਿੱਚ ਵਿਚਰੋਗੇ?
ਦੇਖੋ, ਇਹ ਮੁੱਦੇ ਵੀ ਹੈਗੇ ਨੇ, ਮੁੱਦੇ ਹੋਰ ਵੀ ਬਹੁਤ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ। ਅੱਜ ਸਾਡਾ ਮੁੱਦੇ ਦੱਸਣ ਦਾ ਇਸ ਕਰਕੇ ਕੋਈ ਕੰਮ ਨਹੀਂ ਬਣਦਾ, ਕਿਉਂਕਿ ਜੇ ਅਸੀਂ ਮੁੱਦੇ ਦੱਸ ਦਿੰਦੇ ਹਾਂ ਤਾਂ ਵਿਰੋਧੀ ਸਾਡੇ ਮੁੱਦੇ ਲੈ ਕੇ ਚੱਲ ਪੈਣਗੇ।
ਅੱਛਾ ਜੀ।
ਮੁੱਦੇ ਬਹੁਤ ਜ਼ਿਆਦਾ ਨੇ ਜਿਹੜਾ ਨੇ ਨਾ ਆ ਹੁਣ ਤੱਕ ਜਿਹੜੇ ਡੇਢ ਮਹੀਨੇ ਤੋਂ ਇਲੈਕਸ਼ਨ ਚੱਲ ਰਹੀ ਹੈ, ਬਿੱਟੂ ਹੋਣੀ ਚੱਲ ਰਹੇ ਨੇ, ਕੋਈ ਮੁੱਦੇ ਦੀ ਗੱਲ ਕੀਤੀ ਇਹਨਾਂ ਨੇ ਕੋਈ ਲੁਧਿਆਣੇ ਬਾਰੇ? ਨਾ ਤਾਂ ਕਿਉਂਕਿ ਕੀਤਾ ਹੀ ਦਸ ਸਾਲ ਕੁਛ ਨਹੀਂ, ਕੀ ਕਹਿ ਸਕਦੇ ਆ? ਕੁਛ ਵੀ ਨਹੀਂ ਕਹਿ ਸਕਦੇ।
ਫਿਰ ਲੋਕਾਂ ਨੂੰ ਕਿੱਦਾਂ ਭਰੋਸਾ ਆਏਗਾ ਤੁਹਾਡੇ ਤੇ, ਤੁਸੀਂ ਅਗਰ ਕਹਿ ਰਹੇ ਹੋ ਕਿ ਮੁੱਦੇ ਮੁੱਦੇ ਨਹੀਂ ਅਸੀਂ ਦੱਸ ਸਕਦੇ?
ਮੁੱਦੇ ਦੱਸਾਂਗੇ ਆਉਣ ਵਾਲੇ ਦਿਨਾਂ 'ਚ, ਅੱਜ ਨਹੀਂ ਦੱਸ ਸਕਦੇ, ਕਿਉਂਕਿ ਜੇ ਅੱਜ ਅਸੀਂ ਦੱਸਦੇ ਤਾਂ ਵਿਰੋਧੀਆਂ ਨੇ ਚੱਕ ਲੈਣੇ ਸਾਡੇ ਮੁੱਦੇ। ਮੁੱਦੇ ਦੱਸਾਂਗੇ, ਲੋਕ ਮੁੱਦੇ ਮੁੱਦਿਆਂ 'ਤੇ ਲੜਾਈ ਲੜਾਂਗੇ ਅਸੀਂ, ਅਸੀਂ ਝੂਠ ਦੀ ਲੜਾਈ ਨਹੀਂ ਲੜਨੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਵਧੀਆ ਹੀ ਮੁੱਦੇ ਲੈ ਕੇ ਆਓਗੇ ਜੋ ਲੋਕਾਂ ਦੇ ਵਿੱਚ ਉਸ ਤਰ੍ਹਾਂ ਵਿਚਰੋਗੇ ਕਿ ਲੋਕਾਂ ਦੇ ਫਾਇਦਿਆਂ ਦੀ ਗੱਲ ਕਰੋਗੇ।
ਵਧੀਆ ਮੁੱਦੇ ਨਹੀਂ, ਮੁੱਦੇ ਲੁਧਿਆਣੇ ਸ਼ਹਿਰ ਦੇ ਨੇ, ਲੁਧਿਆਣੇ ਦੀਆਂ ਲੋੜਾਂ ਨੇ, ਲੁਧਿਆਣੇ ਦੀਆਂ ਸਮੱਸਿਆਵਾਂ ਨੇ, ਜਿਹੜੀਆਂ ਪਿਛਲੇ ਸਮੇਂ ਤੋਂ ਕਿਸੇ ਵੀ ਮੈਂਬਰ ਪਾਰਲੀਮੈਂਟ ਨੇ ਨਾ ਟੱਚ ਕੀਤੀਆਂ ਨੇ, ਨਾ ਹੱਲ ਕੀਤੀਆਂ ਨੇ।
ਠੀਕ ਹੈ ਵੀਰ ਜੀ, ਸ਼ੁਕਰੀਆ। ਅਸੀਂ ਗੱਲਬਾਤ ਕੀਤੀ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਨਾਲ। ਉਹਨਾਂ ਨੇ ਕਿਹਾ ਕਿ ਮੈਂ ਬਹੁਤ ਹੀ ਵਧੀਆ ਮੁੱਦੇ ਲੈ ਕੇ ਆਵਾਂਗਾ, ਜੋ ਕਿ ਹਜੇ ਤੱਕ ਮੈਂ ਨਹੀਂ ਦੱਸ ਪਾਉਂਦਾ ਕਿ ਕਿਸ ਮੁੱਦੇ ਤੇ ਲੈ ਕੇ ਮੈਂ ਚੋਣ ਇਲੈਕਸ਼ਨ ਲੜਾਂਗਾ, ਕਿਉਂਕਿ ਵਿਰੋਧੀ ਪਾਰਟੀਆਂ ਉਹ ਸਾਡੇ ਹੀ ਮੁੱਦੇ ਚੱਕ ਕੇ ਜੋ ਸੱਤਾ ਦੇ ਵਿੱਚ ਉਹੀ ਮੁੱਦੇ ਬਾਰ-ਬਾਰ ਗਿਣਾਉਣਗੀਆਂ। ਅਸੀਂ ਤੁਸੀਂ ਦੇਖਦੇ ਰਹੋ The Chirag News, camera person ਦੇ ਨਾਲ ਮੈਂ ਸੰਦੀਪ ਚੱਢਾ। ਸ਼ੁਕਰੀਆ, ਧੰਨਵਾਦ।